ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਦਾ ਸਾਡਾ ਵਿਸ਼ਾ ਹੈ ਕਿ ਬੰਦਗੀ ਕਰਦੇ ਸਮੇਂ ਸਾਨੂੰ ਉਬਾਸੀਆਂ ਕਿਉਂ ਆਉਂਦੀ ਹੈ? ਕੀ ਕਾਰਨ ਹਨ ਕਿ ਜਦ ਵੀ ਅਸੀਂ ਨਾਮ ਜਪਣਾ ਹੋਵੇ ਜਾਂ ਬੈਠ ਕੇ ਅਸੀਂ ਪੀਰਾਂ ਦਾ ਨਾਮ ਸੁਣਨਾ ਹੋਵੇ ਤਾਂ ਸਾਨੂੰ ਇੱਕਦਮ ਉਬਾਸੀਆਂ ਆਉਣ ਲੱਗਦੀਆਂ ਹਨ, ਪਰ ਜਦੋਂ ਅਸੀਂ ਆਪਣਾ ਕੋਈ ਕੰਮ ਕਰਦੇ ਹੋਈਏ ਉਦੋਂ ਅਜਿਹਾ ਸਾਡੇ ਨਾਲ ਕੁਝ ਨਹੀਂ ਹੁੰਦਾ। ਸੰਗਤ ਜੀ, ਉਬਾਸੀਆਂ ਇਬਾਦਤ ਕਰਦੇ ਸਮੇਂ ਆਣਾ ਅਤੇ ਲਗਾਤਾਰ ਆਈ ਜਾਣਾ, ਇਹਨਾਂ ਦਾ ਕੀ ਕਾਰਨ ਹੁੰਦਾ ਹੈ? ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ, ਇਸ ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਸੁਣਿਓ। ਸੰਗਤ ਜੀ, ਪਾਠ ਪੂਜਾ ਕਰਦੇ, ਪੀਰਾਂ ਦੀ ਇਬਾਦਤ ਕਰਦੇ ਉਬਾਸੀਆਂ ਦਾ ਆਣਾ, ਇਹਨਾਂ ਦੇ ਤਿੰਨ ਕਾਰਨ ਨੇ। ਇਹਨਾਂ ਉਬਾਸੀਆਂ ਪਿੱਛੇ ਜੋ ਤਿੰਨ ਕਾਰਨ ਹਨ, ਉਹਨਾਂ ਦੀ ਗੱਲ ਕਰਦੇ ਹਾਂ। ਸੰਗਤ ਜੀ, ਤੁਸੀਂ ਦੇਖਿਆ ਹੋਵੇਗਾ ਕਿ ਕਈ ਵਾਰੀ ਕਿਸੇ ਨੂੰ ਪੌਣ ਆਂਦੀ ਹੈ ਤੇ ਉਸ ਦਾ ਸਿਰ ਘੁੰਮਣ ਲੱਗਦਾ ਹੈ ਅਤੇ ਉਹ ਵਿਅਕਤੀ ਖੇਡਣ ਲੱਗ ਪੈਂਦਾ ਹੈ ਤੇ ਕਈ ਵਾਰੀ ਉਸ ਨੂੰ ਬਹੁਤ ਸਾਰੀਆਂ ਉਬਾਸੀਆਂ ਆਉਣ ਲੱਗ ਜਾਂਦੀਆਂ ਹੈ। ਪਰ ਸੰਗਤ ਜੀ, ਇਹਨਾਂ ਉਬਾਸੀਆਂ ਪਿੱਛੇ ਜੋ ਤਿੰਨ ਕਾਰਨ ਹਨ, ਉਹਨਾਂ ਬਾਰੇ ਗੱਲ ਕਰਦੇ ਹਾਂ। ਪਹਿਲਾ ਕਾਰਨ ਤਾਂ ਇਹ ਹੁੰਦਾ ਹੈ ਕਿ ਸਾਡੀ ਨੀਂਦ ਨਾ ਪੂਰੀ ਹੋਣਾ। ਅਕਸਰ ਜੋ ਨਵੇਂ ਭਗਤ, ਜੋ ਭਗਤੀ ਦੀ ਲਾਈਨ ਵਿੱਚ ਨਵੇਂ ਹੁੰਦੇ ਨੇ, ਉਹਨਾਂ ਨੂੰ ਸਵੇਰੇ ਉੱਠ ਕੇ ਨਾਮ ਜਪਣ ਦਾ ਅਭਿਆਸ ਨਹੀਂ ਹੁੰਦਾ। ਇਸ ਲਈ ਜਦੋਂ ਉਹ ਇਬਾਦਤ ਤੇ ਬੈਠਦੇ ਨੇ ਜਾਂ ਨਾਮ ਜਪਣਾ ਸ਼ੁਰੂ ਕਰਦੇ ਨੇ ਤਾਂ ਕੁਦਰਤੀ ਉਹਨਾਂ ਦਾ ਸਰੀਰ ਉਹਨਾਂ ਨੂੰ ਉਬਾਸੀਆਂ ਲਿਆਂਦਾ ਹੈ, ਕਿਉਂਕਿ ਉਹਨਾਂ ਨੂੰ ਹਜੇ ਨਾਮ ਅਭਿਆਸ ਦੀ ਆਦਤ ਨਹੀਂ ਪਈ ਹੁੰਦੀ। ਥੋੜਾ ਚਿਰ ਹੀ ਨਾਮ ਜਪਣ ਤੋਂ ਬਾਅਦ ਉਹਨਾਂ ਨੂੰ ਅਚਾਨਕ ਉਬਾਸੀਆਂ ਆਉਣ ਲੱਗ ਪੈਂਦੀਆਂ ਹੈ। ਤਾਂ ਸੰਗਤ ਜੀ, ਇਹ ਸੀ ਪਹਿਲਾ ਕਾਰਨ। ਹੁਣ ਗੱਲ ਕਰਦੇ ਹਾਂ ਦੂਜੇ ਕਾਰਨ ਦੀ। ਸੰਗਤ ਜੀ, ਦੂਜਾ ਕਾਰਨ ਇਹ ਹੁੰਦਾ ਹੈ ਕਿ ਸਾਡਾ ਇਬਾਦਤ ਦੇ ਵਿੱਚ ਮਨ ਨਾ ਹੋਣਾ। ਕਹਿਣ ਦਾ ਮਤਲਬ ਹੈ ਕਿ ਅਸੀਂ ਇਬਾਦਤ ਤਾਂ ਕਰਨੀ ਸ਼ੁਰੂ ਕਰ ਦਿੱਤੀ, ਪਰ ਸਾਡੇ ਅੰਦਰ ਸਾਡੇ ਇਸ਼ਟ ਲਈ, ਸਾਡੇ ਪੀਰਾਂ ਲਈ ਉਹ ਚਾਅ ਨਹੀਂ ਹੁੰਦਾ। ਅਸੀਂ ਉਤਲੇ ਮਨੋਂ ਨਾਮ ਜਪਦੇ ਹਾਂ ਤੇ ਧੱਕੇ ਨਾਲ ਬੈਠ ਕੇ ਬਸ ਆਪਣਾ ਨਿਤਨੇਮ ਕਰਦੇ ਹਾਂ। ਜਦ ਅਸੀਂ ਅਜਿਹਾ ਕਰਦੇ ਹਨ ਤੇ ਸਾਨੂੰ ਉਬਾਸੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਜਦ ਵੀ ਅਸੀਂ ਕੋਈ ਕਿਤਾਬ ਪੜ੍ਹਨ ਲੱਗੀਏ, ਪੜ੍ਹਨ ਦਾ ਮਨ ਨਾ ਹੋਵੇ ਤੇ ਅਸੀਂ ਬੋਰ ਹੋ ਜਾਂਦੇ ਹਾਂ।
ਅਤੇ ਸਾਨੂੰ ਆਪਣੇ ਆਪ ਹੀ ਉਬਾਸੀਆਂ ਆਉਣ ਲੱਗ ਪੈਂਦੀਆਂ ਨੇ। ਉਹ ਕੰਮ ਜਿਸ ਦੇ ਵਿੱਚ ਸਾਡਾ ਮਨ ਨਹੀਂ ਹੁੰਦਾ, ਸਾਡਾ ਧਿਆਨ ਨਹੀਂ ਹੁੰਦਾ, ਤੇ ਜਦ ਵੀ ਅਸੀਂ ਉਸ ਨੂੰ ਧੱਕੇ ਨਾਲ ਕਰਦੇ ਹਾਂ ਤਾਂ ਵੀ ਉਬਾਸੀਆਂ ਆਉਂਦੀਆਂ ਹਨ। ਇਸੇ ਤਰ੍ਹਾਂ ਜਦੋਂ ਵੀ ਅਸੀਂ ਪੀਰਾਂ ਦੀ ਇਬਾਦਤ ਸੱਚੇ ਇਸ਼ਕ ਤੇ ਚਾਅ ਨਾਲ ਨਹੀਂ ਕਰਦੇ ਤਾਂ ਸਾਨੂੰ ਉਬਾਸੀਆਂ ਆਉਣੀਆਂ ਹੀ ਆਉਣੀਆਂ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਤੀਜੇ ਕਾਰਨ ਦੀ। ਸੰਗਤ ਜੀ, ਜੇਕਰ ਤੁਹਾਨੂੰ ਨੀਂਦ ਵੀ ਨਹੀਂ ਆਉਂਦੀ ਅਤੇ ਤੁਹਾਡਾ ਮਨ ਵੀ ਹੈ ਇਬਾਦਤ ਵਿੱਚ, ਫਿਰ ਵੀ ਉਬਾਸੀਆਂ ਆਉਂਦੀਆਂ ਹਨ, ਤੇ ਇਸ ਦਾ ਕਾਰਨ ਇਹ ਹੁੰਦਾ ਹੈ ਕਿ ਜਦ ਅਸੀਂ ਨਾਮ ਜਪਣਾ ਸ਼ੁਰੂ ਕਰਦੇ ਹਾਂ ਜਾਂ ਪੀਰਾਂ ਦੇ ਕਲਾਮ ਪੜ੍ਹਦੇ ਹਾਂ ਤੇ ਸਾਡੇ ਅੰਦਰ ਜੋ ਸੱਤ ਚੱਕਰ ਹਨ, ਉਹਨਾਂ ਵਿੱਚ ਹਿੱਲ-ਜੁਲ ਹੋਣੀ ਸ਼ੁਰੂ ਹੋ ਜਾਂਦੀ ਹੈ। ਉਹਨਾਂ ਚੱਕਰਾਂ ਵਿੱਚ ਹਿੱਲ-ਜੁਲ ਹੋਣੀ ਸ਼ੁਰੂ ਹੋ ਜਾਂਦੀ ਹੈ। ਇਸ ਕੁੰਡਲੀ ਸ਼ਕਤੀ ਦੇ ਜੋ ਸੱਤ ਚੱਕਰ ਹਨ, ਉਹਨਾਂ ਵਿੱਚ ਜਦ ਹਿੱਲ-ਜੁਲ ਹੁੰਦੀ ਹੈ ਤਾਂ ਇੱਕ ਊਰਜਾ ਪੈਦਾ ਹੁੰਦੀ ਹੈ। ਸਾਡਾ ਸਰੀਰ ਜੋ ਭਗਤੀ ਮਾਰਗ ਤੇ ਨਵਾਂ ਹੁੰਦਾ ਹੈ, ਉਸ ਕੋਲ ਇਸ ਪੈਦਾ ਹੁੰਦੀ ਊਰਜਾ ਨੂੰ ਸੰਭਾਲਣ ਦੀ ਸ਼ਮਤਾ ਨਹੀਂ ਹੁੰਦੀ। ਸਾਡਾ ਸਰੀਰ ਆਪਣੀ ਸਮਰੱਥਾ ਅਨੁਸਾਰ ਇਸ ਨੂੰ ਸੋਖ ਲੈਂਦਾ ਹੈ ਅਤੇ ਬਾਕੀ ਦੀ ਊਰਜਾ ਨੂੰ ਉਬਾਸੀਆਂ ਰਾਹੀਂ ਬਾਹਰ ਕੱਢ ਦਿੰਦਾ ਹੈ। ਕੁਝ ਭਗਤਾਂ ਨੂੰ ਇਸ ਊਰਜਾ ਕਰਕੇ ਝਟਕੇ ਵੀ ਲੱਗਦੇ ਹਨ ਅਤੇ ਕੁਝ ਦਾ ਸਰੀਰ ਅੱਗੇ ਪਿੱਛੇ ਡੋਲਣ ਲੱਗ ਜਾਂਦਾ ਹੈ। ਸੰਗਤ ਜੀ, ਇਹ ਊਰਜਾ ਜਦ ਵੀ ਸਾਡੇ ਸਰੀਰ ਵਿੱਚੋਂ ਨਿਕਲਦੀ ਹੈ ਤੇ ਸਾਨੂੰ ਉਬਾਸੀਆਂ ਆਉਂਦੀਆਂ ਹਨ। ਇਹ ਊਰਜਾ ਚੰਗੀ ਵੀ ਹੋ ਸਕਦੀ ਹੈ ਅਤੇ ਮਾੜੀ ਵੀ ਹੋ ਸਕਦੀ ਹੈ। ਜਿਨ੍ਹਾਂ ਭਗਤਾਂ ਵਿੱਚ ਨੈਗੇਟਿਵ ਊਰਜਾ ਹੋਵੇ, ਜਿਵੇਂ ਮਾੜੀ ਸ਼ਕਤੀ ਦਾ ਸਾਇਆ ਹੋਵੇ, ਤਾਂ ਉਹਨਾਂ ਵਿੱਚ ਵੀ ਨੈਗੇਟਿਵ ਊਰਜਾ ਜੋ ਉਹਨਾਂ ਦੇ ਅੰਦਰ ਮੌਜੂਦ ਹੈ, ਉਹ ਉਬਾਸੀਆਂ ਦੇ ਰੂਪ ਵਿੱਚ ਬਾਹਰ ਆਉਣਾ ਸ਼ੁਰੂ ਹੋ ਜਾਂਦੀ ਹੈ। ਇਸੇ ਤਰ੍ਹਾਂ ਜਦ ਕਿਸੇ ਭਗਤ ਅੰਦਰ ਪੀਰਾਂ ਦੀ ਸ਼ਕਤੀ ਦਾ ਕੁਝ ਅੰਸ਼ ਆਉਂਦਾ ਹੈ ਜਾਂ ਉਸ ਉੱਪਰ ਪੌਣ ਆਉਂਦੀ ਹੈ, ਤਾਂ ਉਹ ਸਾਰੀ ਊਰਜਾ ਨੂੰ ਸਹਿਣ ਨਹੀਂ ਕਰ ਪਾਉਂਦਾ ਅਤੇ ਉਸ ਨੂੰ ਉਬਾਸੀਆਂ ਆਉਂਦੀਆਂ ਹਨ ਤੇ ਇਹ ਊਰਜਾ ਬਾਹਰ ਨਿਕਲਣ ਲੱਗਦੀ ਹੈ। ਤਾਂ ਸੰਗਤ ਜੀ, ਉਬਾਸੀਆਂ ਆਉਣੀਆਂ ਆਮ ਗੱਲ ਹੈ, ਪਰ ਇਬਾਦਤ ਕਰਦੇ ਸਮੇਂ ਉਬਾਸੀਆਂ ਆਉਣ ਦੇ ਇਹ ਤਿੰਨ ਕਾਰਨ ਸਨ। ਚੰਗਾ ਜੀ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।